ਇਹ ਅਸੀਂ ਸਾਗ ਪਾਲਕ, ਮੇਥੇ ਤੇ ਸਰੋਂ ਦਾ ਸਾਗ ਹੈ। ਇਹ ਸਾਡੇ ਘਰ ਦਾ ਬੀਜਿਆ ਹੋਇਆ ਸਾਗ ਹੈ। ਅਸੀਂ ਅਗੇਤਾ ਬੀਜਤਾ ਸੀਗਾ ਸਾਗ, ਬਿਨਾਂ ਰੇਹ ਸਪਰੇਅ ਦਾ ਸਾਗ ਹੈ। ਬਾਜ਼ਾਰ ਦਾ ਜਿਹੜਾ ਸਾਗ ਹੁੰਦਾ, ਉਹਦੇ ਵਿੱਚ ਰੇਹ ਜ਼ਿਆਦਾ ਹੁੰਦੀ ਹੈ, ਯੂਰੀਆ ਰੇਹ ਜ਼ਿਆਦਾ ਪਾ ਦਿੰਦੇ ਆ ਅਤੇ ਛੇਤੀ ਵੱਡਾ ਹੋ ਜਾਂਦਾ, ਫਿਰ ਉਹਦੇ ਪੱਤਰੇ ਜਿਹੜੇ ਵੱਡੇ ਵੱਡੇ ਹੋ ਜਾਂਦੇ ਆ। ਅਤੇ ਇਹ ਸਾਡਾ ਦੇਖੋ ਘਰ ਦੀ ਸਰੋਂ ਦਾ ਸਾਗ, ਇਹ ਇਸ ਤਰ੍ਹਾਂ ਦਾ ਹੁੰਦਾ ਗਾ ਪੱਤਾ। ਇਹ ਸਾਰਾ ਸਾਗ ਅਸੀਂ ਇਸ ਤਰ੍ਹਾਂ ਚੀਰ ਕੇ ਵਿੱਚ ਪਾ ਲਾਂਗੇ। ਇਹ ਸਾਡੇ ਘਰ ਦੇ ਸਰੋਂ ਦੇ ਸਾਗ ਦੀਆਂ ਦੇਖੋ ਐਡੀਆਂ ਐਡੀਆਂ ਇਸ ਤਰ੍ਹਾਂ ਦੀਆਂ ਗੰਦਲਾਂ, ਇੰਨਾ ਇੰਨਾ ਗੰਦਲਾਂ ਵਾਲਾ ਸਾਗ ਸੀ ਇਹ। ਅਤੇ ਜਿਹੜਾ ਬਾਜ਼ਾਰ 'ਚੋਂ ਸਾਗ ਲਿਆਉਂਦੇ, ਉਹਦੇ ਵੱਡੇ ਵੱਡੇ ਪੱਤੇ ਹੁੰਦੇ ਆ ਜੀ, ਉਹ ਸਿਰਾ ਰੇਹ ਸਪਰੇਅ ਦਾ ਹੀ ਹੁੰਦਾ ਗਾ। ਇਹ ਦੇਸੀ ਹੈ ਬਿਲਕੁਲ, ਸਾਡਾ ਔਰਗੈਨਿਕ ਸਾਗ ਹੈਗਾ। ਦੇਖੋ, ਸਾਗ ਸਾਡਾ ਰਿੱਝੀ ਜਾਂਦਾ ਗਾ। ਹੁਣ ਅਸੀਂ ਇਹਦੇ ਉੱਪਰ ਪਾਣੀ ਰੱਖਿਆ ਹੈਗਾ ਗਰਮ ਸਾਗ ਦੇ ਉੱਪਰ ਢੱਕ ਕੇ, ਫਿਰ ਜਦੋਂ ਸਾਗ 'ਚ ਪਾਣੀ ਘੱਟ ਗਿਆ, ਫਿਰ ਅਸੀਂ ਸਾਗ ਦੇ ਵਿੱਚ ਪਾਣੀ ਹੋਰ ਪਾ ਦਾਂਗੇ। ਸਾਗ ਸਾਡਾ ਹੁਣ ਰਿੱਝੀ ਜਾਂਦਾ ਗਾ ਅਤੇ ਅਸੀਂ ਇਹਦੇ ਵਿੱਚ ਹੁਣ ਲਸਣ ਛਿੱਲ ਕੇ ਪਾਉਣੇ ਆ। ਹੁਣ ਅਸੀਂ ਸਾਗ 'ਚ ਲਸਣ ਪਾਵਾਂਗੇ ਜੀ। ਰਿੱਝਦੇ ਸਾਗ 'ਚ ਲਸਣ ਪਾਉਣੇ ਆ, ਇਹਦਾ ਟੇਸਟ ਬਣ ਜਾਂਦਾ ਵਧੀਆ, ਨਾਲੇ ਲਸਣ ਦੇ ਜਿਹੜੇ ਪੌਸ਼ਟਿਕ ਤੱਤ ਆ ਉਹ ਖਰਾਬ ਨਹੀਂ ਹੁੰਦੇ।
ਥੋੜ੍ਹਾ ਇਹਦੇ ਵਿੱਚ ਪਾਣੀ ਹੋਰ ਪਾ ਦਾਂਗੇ। ਇਹ ਸਾਡਾ ਤੌੜੀ ਦਾ ਸਾਗ ਹੈ। ਮਿੱਟੀ ਦੇ ਬਰਤਨ ਵਿੱਚ ਜਦੋਂ ਅਸੀਂ ਸਾਗ ਬਣਾਉਂਦੇ ਹਾਂ ਤਾਂ ਇਹ ਬਹੁਤ ਹੀ ਪੌਸ਼ਟਿਕ ਬਣਦਾ ਅਤੇ ਨਾਲੇ ਗੈਸ ਤੇਜ਼ਾਬ ਨਹੀਂ ਬਣਦੀ। ਪੁਰਾਣੇ ਸਮੇਂ ਵਿੱਚ ਤੁਸੀਂ ਦੇਖੋ ਵੀ ਸਾਡੇ ਸਾਰੇ ਜਿਹੜੇ ਸੀਗੇ ਭੈਣ ਭਾਈ ਸਾਰੇ ਪਿੰਡਾਂ ਵਾਲੇ, ਅਤੇ ਉਹ ਸਾਰੇ ਇਸ ਤਰ੍ਹਾਂ ਬਣਾਉਂਦੇ ਸੀਗੇ। ਅਤੇ ਸਾਗ ਨੂੰ ਘੋਟਣ ਦੀ ਤਿਆਰੀ ਹੈ। ਸਾਗ ਸਾਡਾ ਰਿੱਝ ਚੁੱਕਿਆ ਅਤੇ ਲਓ ਜੀ, ਸਾਗ ਅਸੀਂ ਘੋਟ ਲਿਆ। ਦੇਖੋ, ਬਹੁਤ ਸੋਹਣਾ ਸਾਗ ਬਣ ਕੇ ਸਾਡਾ ਤਿਆਰ ਹੈ।